ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਆ sandhu badarpuria dairy farm ਦੇ ਵਿੱਚ। ਆਸ ਕਰਦੇ ਆ ਜੋ ਇਸ ਚੈਨਲ ਦੇ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਊਗੇ। ਅੱਜ ਦੀ ਵਿਜ਼ਿਟ ਪਿੰਡ ਮਮੂਦਪੁਰਾ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਗੁਰਪ੍ਰੀਤ ਸਿੰਘ ਜੀ ਦੇ ਕੋਲ ਪਹੁੰਚੇ ਆ, ਜੋ ਚਾਰ ਦੰਦ ਵੱਛੀ ਦੂਜਾ ਸੂਆ ਲੈ ਕੇ ਆਏ ਨੇ। ਕੋਈ ਪੰਜ ਸੱਤ ਦਿਨ ਦਾ ਸਮਾਂ ਰਹੇਗਾ ਸੂਣ ਡਿਲੀਵਰੀ 'ਚ ਬਾਕੀ, ਤੇ ਵੱਛੀ ਸੋਹਣੀ ਹੈ, ਥਣ ਥਿੱਤਾ ਬਹੁਤ ਸੋਹਣਾ ਕਮਾਲ ਦਾ ਲੱਗਾ। ਉਹ ਤੋਂ ਪਹਿਲਾਂ ਰਿਕੁਐਸਟ ਕਰਦੇ ਹਾਂ ਖਰੀਦਦਾਰੀ ਤੋਂ, ਕਿਤਿਓਂ ਵੀ ਆਪਣੀ ਖਰੀਦਦਾਰੀ ਕਰਨੀ ਆ, ਦੋ ਟਾਈਮ ਆਪਣੀ ਚੋ ਕੇ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਪੈਸੇ ਲਾਉਣੇ ਆ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਆਲ ਸੈੱਟ ਕਰਨਾ, ਕਿਉਂਕਿ ਨਵੀਂ ਵੀਡੀਓ ਆਪ ਨੂੰ ਜਲਦੀ ਪਹੁੰਚ ਜੇ। ਤੇ ਵਧੇਰੇ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜੇ ਇਸ ਵੀਡੀਓ ਤੋਂ, ਤੇ ਇਸੇ ਕਰਕੇ ਤੁਹਾਨੂੰ ਰਿਕੁਐਸਟ ਕਰਦੇ ਰਹਿੰਦੇ ਹਾਂ। ਤੇ ਜੋ ਆਓ ਹੁਣ ਲੈ ਕੇ ਵਧੇਰੇ ਜਾਣਕਾਰੀ ਦਈਏ ਤੁਹਾਨੂੰ। ਬਾਈ ਗੁਰਪ੍ਰੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਜੀ?
ਵਧੀਆ ਵਧੀਆ, ਠੀਕ ਠਾਕ ਵੀਰ ਜੀ।
ਆਪਣਾ ਨਾਮ, ਫੋਨ ਨੰਬਰ ਤੇ ਐਡਰੈਸ ਆਪਣਾ ਜ਼ਿਲ੍ਹੇ ਦਾ ਦੱਸ ਦਈਏ ਭੈਣ ਭਰਾਵਾਂ ਨੂੰ।
ਗੁਰਪ੍ਰੀਤ ਸਿੰਘ ਜੀ।
ਹਾਂਜੀ।
ਮੋਬਾਈਲ ਨੰਬਰ ਛਿਆਨਵੇਂ ਚਾਰ ਇਕਾਹਠ ਜ਼ੀਰੋ ਅਠੱਤੀ ਚੌਂਤੀ ਜੀ।
ਹਾਂਜੀ।
ਪਿੰਡ ਮਮੂਨਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਅਮਰਕੋਟ ਦੇ ਨਾਲ ਹੀ ਪੈਂਦਾ ਜੀ।
ਹਾਂਜੀ। ਤਰਨਤਾਰਨ। ਠੀਕ ਹੈ ਜੀ।
ਹਾਂਜੀ।
ਤੇ ਵਪਾਰ ਲਾਈਨ ਦਾ ਕਾਰੋਬਾਰ ਹੈ?
ਹਾਂਜੀ, ਵਪਾਰ ਲੈਣ ਦਾ ਜੀ।
ਜ਼ਿਆਦਾ ਮੱਝਾਂ ਆਉਂਦੀਆਂ ਨੇ ਗਾਵਾਂ?
ਗਾਵਾਂ ਵੀ ਮੱਝਾਂ ਵੀ ਲਈਦੀਆਂ ਜੀ।
ਜੋ ਵੀ ਆ ਜੇ।
ਹਾਂਜੀ, ਜੋ ਵੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕੁ ਦੁੱਧ ਦੀ ਮਾਲਕਣ ਗਏ ਇਹ?
ਵੀਰ ਜੀ, ਇਹ ਪਹਿਲੇ ਸੂਏ ਨੇ ਅਠਾਰਾਂ ਕਿਲੋ ਦਿੱਤਾ ਜੀ, ਵੀਹ ਕਿਲੋ ਦੁੱਧ ਦੇ ਜੂਗੀ।
ਹਾਂਜੀ, ਵੀਹ ਕਿਲੋ।
ਹਾਂਜੀ।
ਥਣ ਥੁਣ ਬਹੁਤ ਸੋਹਣਾ ਲੱਗਾ ਨਾ ਕਮਾਲ, ਤੇ ਜਾਤ ਬਰੀਡ ਵੀ ਚੰਗੀ, ਪਰ ਹੈਗੀ ਝੁੰਗੀ ਆ।
ਹਾਂਜੀ, ਥਣ ਬਹੁਤ ਸੋਹਣਾ ਜੀ। ਹਾਂਜੀ, ਜਾਤ ਬਰੀਡ। ਹਾਂਜੀ, ਸਿੰਗਾਂ ਦੀ ਝੁੰਗੀ ਹੈ ਜੀ।
ਲਓ ਭਈ ਚੈੱਕ ਕਰ ਲਓ, ਥਣ ਲੇਵਾ ਤੇ ਬਹੁਤ ਸੋਹਣਾ ਲੱਗਾ। ਲਓ ਜੀ, ਖੋਲ ਕੇ ਤੋੜ ਕੇ ਵਿਖਾ ਦਈਏ। ਲਓ ਜੀ, ਨਾੜਾਂ ਨੂੜਾਂ ਚੰਗੀਆਂ ਹਵਾਨੇ ਦੇ, ਤੇ ਐਚ ਐਫ ਨਸਲ ਦੇ ਵਿੱਚ ਗਿਣ ਲਿਓ। ਲੰਮੀ ਤੋਰ ਦੇ ਵੀਰੇ। ਲਓ ਜੀ, ਲਾਲ ਲੂੜ ਬਹੁਤ ਪਏ ਆ।
ਹਾਂਜੀ, ਪੂਰੀ ਬਣੂਗੀ ਜੀ।
ਹਾਂ, ਲਾਲ ਲੂੜ ਵੱਲੋਂ ਹਿਸਾਬ ਲਾਈਏ ਨਾ, ਤੇ ਹਾਈਟ ਹੂਟ ਵੀ ਬਹੁਤ ਸੋਹਣੀ ਕਮਾਲ ਦੀ।
ਪੰਜ ਛੇ ਦਿਨ ਲੈ ਜੂਗੇ ਜੀ।
ਲਓ ਜੀ, ਅਜੇ ਮਗਰ ਲਾਲ ਲੂੜ ਪੂਰੇ ਪਏ ਆ, ਭਰ ਜੂਗੀ ਹਨਾ, ਅਜੇ ਪੁੜੇ ਪੁੜੇ ਨਹੀਂ ਉਤੋਂ ਫੇਸੇ।
ਹਾਂਜੀ ਹਾਂਜੀ। ਹਾਂਜੀ, ਐ ਬਣ ਜਾਣੀ ਜੀ ਪੂਰੀ। ਨਹੀਂ ਜੀ।
ਤੇ ਬਾਈ ਗੁਰਪ੍ਰੀਤ, ਕੀ ਇਹਦਾ ਫਿਰ ਲੈ ਦੇ ਕਰ ਦੇਣਾ?
ਬਤਾਲੀ ਹਜ਼ਾਰ ਜੀ।
ਬਤਾਲੀ ਹਜ਼ਾਰ ਹੀ ਸਿਰਫ, ਤੇ ਦੂਜਾ ਸੂਆ ਚਾਰ ਦੰਦ ਆ।
ਹਾਂਜੀ ਹਾਂਜੀ। ਹਾਂਜੀ, ਚਾਰ ਦੰਦੀ।
ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਭੈਣ ਭਰਾ।
ਛਿਆਨਵੇਂ ਚਾਰ ਇਕਾਹਠ ਜ਼ੀਰੋ ਅਠੱਤੀ ਚੌਂਤੀ।
ਲਓ ਭਾਈ ਮਿੱਤਰੋ, ਆਪਣੀ ਚੈੱਕ ਪਾਸ ਕਰਕੇ ਲੈ ਜਿਓ। ਦੂਜਾ ਸੂਆ ਇਹ ਸਿੰਗਾਂ ਵਾਲੀ ਆ, ਝੁੰਗੀ ਆ। ਠੀਕ ਆ ਜੀ। ਥਾਂ ਲੇਵੇ ਦੀ ਜਿਹੜੀ ਬਣਤਰ ਆ ਬਹੁਤ ਸੋਹਣੀ ਆ, ਦੇਖ ਸਕਦੇ ਜੀ, ਲਾਗੇ ਤੋਂ ਤੁਹਾਨੂੰ ਚੈੱਕ ਕਰਾ ਰਹੇ ਆ। ਥਾਣ ਜਿਹੜਾ ਬਹੁਤ ਪਿਆਰਾ ਲੱਗਾ, ਚੰਗਾ ਮੋਟਾ ਮੋਟਾ ਲੱਗਾ, ਦੇਖ ਲਓ। ਠੀਕ ਆ ਜੀ।
ਜਿਹੜੇ ਪੁੜੇ ਆ ਉਹ ਵੀ ਹਾਲ ਦੀ ਘੜੀ ਨਹੀਂ ਫਿਸੇ, ਤੇ ਪੂਰੀ ਮਤਲਬ ਕਿ ਬਣ ਕੇ ਗਾਂ ਜਿਹੜੀ ਆ ਪੂਰੀ ਫਿਰ ਸੂਗੀ। ਐਚ ਐਫ ਨਸਲ ਦੇ ਵਿੱਚ ਆ ਤੇ ਸੋਹਣੀ ਆ ਬਰੀਡ, ਥਣ ਲੇਵਾ ਬਹੁਤ ਸੋਹਣਾ ਲੱਗਾ ਕਮਾਲ ਦਾ। ਮਗਰੋਂ ਜੋ ਲੜ ਲੁੜ ਚੰਗੇ ਨੇ ਅਜੇ ਪਏ। ਠੀਕ ਹੈ ਜੀ, ਕਰ ਲਓ ਚੈੱਕ। ਹਾਲ ਦੀ ਘੜੀ ਅਜੇ ਨਹੀਂ ਸੂੰਦੀ, ਕੋਈ ਅੱਠ ਦਿਨ ਸਮਾਂ। ਲਓ ਜੀ, ਤੇ ਹਾਈਟ ਹੂਟ ਸੋਹਣੀ ਬਾਈ ਨੇ ਦੱਸਤਾ, ਸਿਰਫ ਮੁੱਲ ਬਤਾਲੀ ਹਜ਼ਾਰ ਰੁਪਈਆ ਤੇ ਕੀਮਤ ਮੁੱਲ ਪੰਜਾਹ ਮੰਗਦੇ, ਬਤਾਲੀ ਹਜ਼ਾਰ ਰੁਪਈਆ ਹੁਣ ਕੀਤੀ ਆ। ਵੀਹ ਕਿੱਲੋ ਜਿਹੜੇ ਆਂਦਾ ਕਿ ਦੁੱਧ ਪਾਊਗੀ, ਅਠਾਰਾਂ ਕਿੱਲੋ ਪਹਿਲਣ ਨੇ ਦੁੱਧ ਚਵਾਇਆ। ਤੇ ਆਪਣੀ ਖਰੀਦਦਾਰੀ ਕਰ ਲਿਓ। ਠੀਕ ਆ ਜੀ, ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।